ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਉੱਥੋਂ ਦੇ ਕੁਝ ਆਗੂ ਸਿੰਘ ਬੈਠੇ ਆ, ਉਹਨਾਂ ਦੇ ਨਾਲ ਆਪਾਂ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਆ ਵੀ ਇੱਥੋਂ ਦੇ ਕੀ ਮਾਹੌਲ ਆ ਤੇ ਕੀ ਇੱਥੋਂ ਦੀ ਸਥਿਤੀ ਆ, ਤੇ ਆਪਾਂ ਤੁਹਾਨੂੰ ਉਹਨਾਂ ਤੋਂ ਜਾਣਨਾ, ਆਗੂਆਂ ਤੋਂ ਪਾਉਣਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਸਾਡੇ ਕਿਸਾਨ ਆਗੂ ਆ ਜੀ ਕੋਟਬੁੱਢਾ ਜਥੇਬੰਦੀ ਦੇ। ਇਹਨਾਂ ਦੇ ਸਰਦਾਰ ਰਣਜੀਤ ਸਿੰਘ ਜੀ ਤੁਹਾਨੂੰ ਦੱਸਣਾ ਚਾਹੁੰਦੇ ਆ। ਸਰਦਾਰ ਜੀ ਰਣਜੀਤ ਸਿੰਘ ਜੀ, ਦੱਸਣਾ ਚਾਹੋ ਸਾਨੂੰ ਵੀ ਇੱਥੇ ਖਨੌਰੀ ਤੇ ਅੱਜ ਕੀ ਹਾਲਾਤ ਆ ਤੇ ਕੀ ਇੱਥੋਂ ਦੇ ਸਮਾਚਾਰ ਚੱਲ ਰਿਹਾ ਜੀ?
ਭਾਈ ਸਾਹਿਬ ਜੀ, 13 ਫਰਵਰੀ ਤੋਂ ਜਿਹੜਾ ਅੰਦੋਲਨ ਚੱਲ ਰਿਹਾ ਖਨੌਰੀ ਬਾਰਡਰ ਤੇ, ਹਾਂਜੀ, ਅੱਜ 214 ਦਿਨਾਂ 'ਚ ਦਾਖਲ ਹੋ ਗਿਆ ਵਾ। ਤੇ ਜਿੰਨੇ ਵੀ ਇਹ ਕਿਸਾਨ ਬੈਠੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਮੈਂ ਧੰਨਵਾਦ ਕਰਦਾ ਇਹਨਾਂ ਦਾ। ਇਹ ਠੰਡ 'ਚ ਆਏ ਸੀ, ਸਾਰੀ ਠੰਡ ਹੰਢਾਈ ਪਿਛਲੇ ਸਾਲ ਵਾਲੀ, ਫਿਰ 47, 48, 50 ਡਿਗਰੀ ਤੱਕ ਟਰਾਲੀਆਂ 'ਚ ਗਰਮੀ ਇਹਨਾਂ ਨੇ ਹੰਢਾਈ। ਉਸ ਤੋਂ ਬਾਅਦ ਸਾਉਣ ਭਾਦੋਂ ਦੀਆਂ ਜਿਹੜੀਆਂ ਝੜੀਆਂ ਸੀ, ਉਹ ਲੰਘਾਈਆਂ ਇਹਨਾਂ ਨੇ ਆਪਦੇ ਪਿੰਡੇ ਤੇ। ਕਈ ਵਾਰਾਂ ਸਾਰੇ ਇਹ ਤਰਪਾਲਾਂ ਉੱਡ ਜਾਂਦੀਆਂ ਰਹੀਆਂ ਤੇ ਬਿਸਤਰੇ ਵੀ ਭਿੱਜ ਜਾਂਦੇ ਰਹੇ ਆ। ਇੰਨਾ ਸੰਘਰਸ਼, ਥੱਲੇ ਗੱਦਿਆਂ ਦੇ ਪਾਣੀ ਫਿਰ ਜਾਂਦਾ ਰਿਹਾ। ਤੇ ਦੁਬਾਰਾ ਫੇਰ ਹੁਣ ਅੱਸੂ ਚੜ੍ਹਨ ਵਾਲਾ ਵਾ, ਫੇਰ ਦੁਬਾਰਾ ਠੰਡ ਆਉਣ ਵਾਲੀ ਆ। 7 ਮਹੀਨੇ ਹੋ ਚੱਲੇ ਨੇ ਇਹਨਾਂ ਨੂੰ। ਧੰਨਵਾਦ ਵਾ ਇਹਨਾਂ ਦਾ, ਜਿਹੜੇ ਆ ਕੇ ਇੱਥੇ ਖਨੌਰੀ ਬਾਰਡਰ ਤੇ ਆਪਣੀਆਂ ਹੱਕ ਦੀਆਂ ਮੰਗਾਂ ਵਾਸਤੇ ਬੈਠੇ ਨੇ ਤੇ ਸੰਘਰਸ਼ ਕਰ ਰਹੇ ਨੇ। ਤੇ ਇਹ ਨਾਲ ਸਾਡੇ ਬਿਹਾਰ ਤੋਂ ਨੇ ਕ੍ਰਿਸ਼ੀ ਪਰਿਵਾਰ ਅਨੁਨ ਸੇਰਾ ਜੀ, ਜਿਹੜੇ ਕਿ ਹਾਈ ਕੋਰਟ ਪਟਨਾ ਦੇ ਵਕੀਲ ਨੇ। ਇਹ 13 ਫਰਵਰੀ ਤੋਂ ਸਾਡੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ।
ਵਾਹਿਗੁਰੂ।
ਹਾਂਜੀ, ਤੇ ਵੇਖ ਲਓ ਵੀ ਆਪਣਾ ਚੈਂਬਰ ਬੰਦ ਕਰਕੇ, ਹਾਈ ਕੋਰਟ ਦਾ ਤਾਲਾ ਲਾ ਕੇ ਉਹ ਇੱਥੇ ਕਿਸਾਨਾਂ ਦੇ ਵਿੱਚ ਬੈਠੇ ਆ। ਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਸਾਡੇ ਅਜੇ ਵੀ ਪੰਜਾਬ ਦੇ ਪਿੰਡਾਂ ਚੋਂ ਨਹੀਂ ਨਾ ਉੱਠੇ, ਉਹਨਾਂ ਨੂੰ ਵੱਧ ਤੋਂ ਵੱਧ ਇਸ ਮੋਰਚੇ ਦੀ ਹਮਾਇਤ ਕਰਨੀ ਚਾਹੀਦੀ ਆ। ਹਾਂਜੀ, ਕਿਉਂਕਿ ਜਿਹਦੇ ਨਾਲ ਸਾਡੀ ਟੱਕਰ ਲੱਗੀ ਆ ਨਾ, ਸੈਂਟਰ ਬਹੁਤ ਪਾਵਰਫੁੱਲ ਹੈ ਤੇ ਏਕਤਾ ਦੇ ਨਾਲ ਅਸੀਂ ਇਹ ਅੰਦੋਲਨ ਜਿੱਤਣਾ ਵਾ। ਤੇ ਮੈਂ ਹੁਣ ਗੱਲਬਾਤ ਕਰਦਾ। ਸਿਨਹਾ ਸਾਹਿਬ, ਧੰਨਵਾਦ।
आपको भी धन्यवाद।